ਇੱਕ ਦਿਨ ਸੁਜਾਤਾ ਆਪਣੇ ਬੈਂਕ ਦੇ ਵਿੱਚ ਕੰਮ ਤੇ ਜਾ ਰਹੀ ਹੁੰਦੀ ਹੈ ਤੇ ਉਹਦੀ ਕੁੜੀ ਨੇ ਵੀ ਬਾਜ਼ਾਰ ਦੇ ਵਿੱਚ ਜਾਣਾ ਸੀ। ਸੁਜਾਤਾ ਕਹਿੰਦੀ ਹੈ ਕਿ ਚੱਲ, ਤੈਨੂੰ ਮੈਂ ਬਾਜ਼ਾਰ ਦੇ ਵਿੱਚ ਛੱਡ ਦਵਾਂਗੀ। ਹੁਣ ਸੁਜਾਤਾ ਆਪਣੀ ਕੁੜੀ ਨੂੰ ਉਸ ਬੈਂਕ ਦੇ ਵਿੱਚ ਲੈ ਜਾਂਦੀ ਹੈ ਤੇ ਆਪਣੀ ਕੁੜੀ ਨੂੰ ਕਹਿੰਦੀ ਹੈ ਕਿ ਤੂੰ ਇਸ ਕੁਰਸੀ ਤੇ ਬੈਠ ਤੇ ਮੈਂ ਥੋੜੀ ਦੇਰ ਤੱਕ ਆਉਣੀ ਆ, ਫਿਰ ਆਪਾਂ ਬਾਹਰ ਜਾਵਾਂਗੇ। ਹੁਣ ਸੁਜਾਤਾ ਦੀ ਕੁੜੀ ਉਸ ਕੁਰਸੀ ਤੇ ਬੈਠੀ ਹੁੰਦੀ ਹੈ ਤੇ ਇੰਨੀ ਦੇਰ ਨੂੰ ਉਸ ਬੈਂਕ ਦਾ menager ਲਾਗੋਂ ਦੀ ਲੰਘਦਾ ਹੈ। ਬੈਂਕ ਦੇ menager ਦੀ ਅੱਖ ਸੁਜਾਤਾ ਦੀ ਕੁੜੀ ਦੇ ਉੱਤੇ ਪੈਂਦੀ ਹੈ ਤੇ ਪਹਿਲੀ ਨਜ਼ਰ ਦੇ ਵਿੱਚ ਹੀ ਬੈਂਕ ਦਾ menager ਉਹਨੂੰ ਦਿਲ ਦੇ ਬਹਿੰਦਾ ਹੈ। ਸੁਜਾਤਾ ਦੀ ਕੁੜੀ ਵੀ ਬੈਂਕ menager ਨੂੰ ਉਸੇ ਹੀ ਨਜ਼ਰੀਏ ਦੇ ਨਾਲ ਦੇਖ ਰਹੀ ਸੀ, ਜਿਸ ਨਜ਼ਰੀਏ ਦੇ ਨਾਲ ਬੈਂਕ ਦਾ menager ਉਹਨੂੰ ਦੇਖ ਰਿਹਾ ਸੀ। ਹੁਣ ਇੰਨੀ ਕੁ ਮੁਲਾਕਾਤ ਦੇ ਵਿੱਚ ਬੈਂਕ ਦਾ menager ਉਸ ਕੁੜੀ ਦੇ ਨਾਲ ਗੱਲਾਂ ਕਰਦਾ ਹੈ ਤੇ ਇਹ ਗੱਲਾਂ ਬਾਤਾਂ ਦੇ ਦੌਰਾਨ ਇੱਕ ਦੂਜੇ ਨੂੰ ਇਹ ਆਪਣਾ ਮੋਬਾਈਲ ਨੰਬਰ ਸ਼ੇਅਰ ਕਰ ਦਿੰਦੇ ਨੇ। ਹੁਣ ਇਹ ਨੰਬਰ ਦੇਣ ਤੋਂ ਬਾਅਦ ਇਹਨਾਂ ਦੀਆਂ ਫੋਨ ਦੇ ਉੱਤੇ ਗੱਲਾਂ ਬਾਤਾਂ ਸ਼ੁਰੂ ਹੋ ਜਾਂਦੀਆਂ ਨੇ। ਕਿਸੇ ਨੂੰ ਕੁਝ ਪਤਾ ਨਹੀਂ ਸੀ ਕਿ ਜਿਹੜੇ ਬੈਂਕ menager ਦੇ ਨਾਲ ਇਹ ਕੁੜੀ ਗੱਲਾਂ ਕਰ ਰਹੀ ਸੀ, ਉਹ ਬੈਂਕ menager ਪਹਿਲਾਂ ਤੋਂ ਹੀ ਵਿਆਹਿਆ ਹੋਇਆ ਹੈ। ਤੇ ਇੱਥੇ ਇੱਕ ਹੈਰਾਨੀ ਵਾਲੀ ਗੱਲ ਇਹ ਸੀ ਕਿ ਉਸੇ ਹੀ ਬੈਂਕ menager ਨੂੰ ਸੁਜਾਤਾ ਵੀ ਪਿਆਰ ਕਰਦੀ ਸੀ, ਯਾਨੀ ਕਿ ਮਾਂ ਤੇ ਕੁੜੀ ਇੱਕੋ ਹੀ ਬੰਦੇ ਦੇ ਨਾਲ ਪਿਆਰ ਕਰਨ ਲੱਗ ਪੈਂਦੀਆਂ ਨੇ। ਮਾਂ ਧੀ ਇਸ ਬੈਂਕ menager ਨੂੰ ਘਰੇ ਬੁਲਾਉਂਦੀਆਂ ਸਨ ਤੇ ਦੋਨੇ ਹੀ ਉਹਦਾ ਪੂਰੀ ਤਰ੍ਹਾਂ ਮਨੋਰੰਜਨ ਕਰਦੀਆਂ ਸਨ। ਪਰ ਇਹ ਹਵਸ ਤੇ ਸਰੀਰਕ ਸੰਬੰਧਾਂ ਦਾ ਖੇਲ ਅੱਗੇ ਜਾ ਕੇ ਇੱਕ ਬੇਕਸੂਰ ਦੀ ਜਾਨ ਲੈ ਲੈਂਦਾ ਹੈ। ਇਸ ਦੇ ਪਿੱਛੇ ਜਿਹੜੀ ਵਜ੍ਹਾ ਨਿਕਲ ਕੇ ਸਾਹਮਣੇ ਆਉਂਦੀ ਹੈ, ਉਹ ਵਜ੍ਹਾ ਲੋਕਾਂ ਨੂੰ ਹੈਰਾਨ ਕਰ ਦਿੰਦੀ ਹੈ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime. ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਹ ਘਟਨਾ ਹੈ ਤੇਲੰਗਾਨਾ ਦੇ ਗਰਵਾਲ ਜਗ੍ਹਾ ਦੀ। ਇਸ ਜਗ੍ਹਾ ਤੇ ਇੱਕ ਮੁੰਡਾ ਰਹਿੰਦਾ ਸੀ ਜਿਹਦਾ ਨਾਮ ਸੀ ਤੇਜਸਵਰ। ਤੇਜਸਵਰ ਦਾ ਨਾਲ ਦੇ ਪਿੰਡ ਦੇ ਵਿੱਚ ਰਹਿਣ ਵਾਲੀ ਐਸ਼ਵਰਿਆ ਦੇ ਨਾਲ ਰਿਸ਼ਤਾ ਪੱਕਾ ਹੋ ਜਾਂਦਾ ਹੈ। ਦੋਨੇ ਹੀ ਫੈਮਲੀਆਂ ਇੱਕ ਦੂਜੇ ਨੂੰ ਮਿਲਦੀਆਂ ਨੇ, ਇਹਨਾਂ ਦਾ ਰੋਕਾ ਕੀਤਾ ਜਾਂਦਾ ਹੈ। ਰੋਕੇ ਦੇ ਉੱਤੇ ਕਈ ਰਿਸ਼ਤੇਦਾਰ ਵੀ ਆਏ ਹੁੰਦੇ ਨੇ ਤੇ ਇਹ ਰਿਸ਼ਤੇਦਾਰ ਮੁੰਡੇ ਦੇ ਪਰਿਵਾਰ ਵਾਲਿਆਂ ਨੂੰ ਕਹਿੰਦੇ ਨੇ ਕਿ ਤੁਸੀਂ ਇਹ ਕੁੜੀ ਦੇ ਨਾਲ ਰਿਸ਼ਤਾ ਨਾ ਕਰੋ, ਕਿਉਂਕਿ ਸਾਨੂੰ ਲੱਗਦਾ ਹੈ ਕਿ ਇਹ ਕੁੜੀ ਕਰੈਕਟਰ ਦੀ ਸਹੀ ਨਹੀਂ। ਹੁਣ ਉਸ ਸਮੇਂ ਤਾਂ ਇਹ ਘਰ ਵਾਲੇ ਘਰ ਆ ਜਾਂਦੇ ਨੇ ਤੇ ਆ ਕੇ ਤੇਜਸਵਰ ਦੇ ਮਾਤਾ-ਪਿਤਾ ਤੇਜਸਵਰ ਨੂੰ ਸਮਝਾਉਂਦੇ ਨੇ ਕਿ ਸਾਨੂੰ ਪਤਾ ਲੱਗਾ ਹੈ ਕਿ ਉਹ ਜਿਹੜੀ ਕੁੜੀ ਦੇ ਨਾਲ ਤੇਰਾ ਰਿਸ਼ਤਾ ਹੋ ਰਿਹਾ ਹੈ, ਉਹ ਕਰੈਕਟਰ ਦੀ ਸਹੀ ਨਹੀਂ ਹੈ, ਇਸ ਲਈ ਤੂੰ ਰਿਸ਼ਤੇ ਲਈ ਮਨਾ ਕਰ ਦੇ। ਹੁਣ ਤੇਜਸਵਰ ਨੂੰ ਬੜਾ ਗੁੱਸਾ ਚੜ੍ਹਦਾ ਹੈ। ਉਹ ਉਸੇ ਟਾਈਮ ਹੀ ਫੋਨ ਕਰਦਾ ਹੈ ਐਸ਼ਵਰਿਆ ਨੂੰ ਤੇ ਪੁੱਛਦਾ ਹੈ ਕਿ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਇਹ ਸਹੀ ਨੇ? ਤੇ ਐਸ਼ਵਰਿਆ ਇਸ ਤਰੀਕੇ ਦੇ ਨਾਲ ਤੇਜਸਵਰ ਦੇ ਨਾਲ ਗੱਲਾਂ ਕਰਦੀ ਹੈ ਕਿ ਉਹਨੂੰ ਆਪਣੇ ਪਿਆਰ ਦੇ ਜਾਲ ਦੇ ਵਿੱਚ ਫਸਾ ਲੈਂਦੀ ਹੈ। ਉਹ ਇਹਨੂੰ ਕਹਿੰਦੀ ਹੈ ਕਿ ਜ਼ਿਆਦਾਤਰ ਜਿਹੜੇ ਰਿਸ਼ਤੇਦਾਰ ਹੁੰਦੇ ਨੇ, ਉਹ ਕਿਸੇ ਦੀ ਵੀ ਖੁਸ਼ੀ ਨਹੀਂ ਬਰਦਾਸ਼ਤ ਕਰ ਸਕਦੇ ਤੇ ਹੋ ਸਕਦਾ ਹੈ ਕਿ ਤੇਰੇ ਰਿਸ਼ਤੇਦਾਰ ਵੀ ਇਦਾਂ ਦੇ ਹੋਣਗੇ ਤੇ ਇਸ ਲਈ ਤੂੰ ਫਿਕਰ ਨਾ ਕਰ, ਮੈਂ ਇਦਾਂ ਦੀ ਕੁੜੀ ਨਹੀਂ ਹਾਂ। ਹੁਣ ਇੱਥੇ ਤੇਜਸਵਰ ਆਪਣੇ ਘਰਦਿਆਂ ਦੀ ਗੱਲ ਨਹੀਂ ਮੰਨਦਾ। ਉਹ ਕਹਿੰਦਾ ਹੈ ਕਿ ਮੈਂ ਐਸ਼ਵਰਿਆ ਦੇ ਨਾਲ ਹੀ ਵਿਆਹ ਕਰਵਾਵਾਂਗਾ। ਹੁਣ ਪੰਡਿਤ ਦੁਆਰਾ ਇਸ ਵਿਆਹ ਦੀ ਤਰੀਕ ਰੱਖੀ ਜਾਂਦੀ ਹੈ 18 ਮਈ 2025 ਦੀ।
ਦੋਨੋਂ ਪਰਿਵਾਰ ਵਿਆਹ ਦੇ ਲਈ ਤਿਆਰੀਆਂ ਕਰਦੇ ਨੇ, ਕੱਪੜਾ ਲੀੜਾ ਖਰੀਦਦੇ ਨੇ, ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਹੁੰਦੀਆਂ ਨੇ ਤੇ ਅਚਾਨਕ ਹੀ ਮੁੰਡੇ ਵਾਲਿਆਂ ਨੂੰ ਪਤਾ ਲੱਗਦਾ ਹੈ ਕਿ ਐਸ਼ਵਰਿਆ 13 ਮਈ 2025 ਨੂੰ ਕਿਤੇ ਗਾਇਬ ਹੋ ਗਈ ਹੈ। ਹੁਣ ਐਸ਼ਵਰਿਆ ਦੇ ਪਰਿਵਾਰ ਵਾਲੇ ਵੀ ਐਸ਼ਵਰਿਆ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਨੇ, ਮੁੰਡੇ ਵਾਲੇ ਵੀ ਲੱਭਣ ਦੀ ਕੋਸ਼ਿਸ਼ ਕਰਦੇ ਨੇ, ਪਰ ਐਸ਼ਵਰਿਆ ਦਾ ਕਿਤੇ ਵੀ ਕੁਝ ਪਤਾ ਨਹੀਂ ਚੱਲਦਾ। ਹੁਣ 13 ਤਰੀਕ ਦਾ ਵੀ ਦਿਨ ਲੰਘ ਜਾਂਦਾ ਹੈ, 14 ਦਾ ਵੀ ਦਿਨ ਲੰਘ ਜਾਂਦਾ ਹੈ ਤੇ ਤਰੀਕ ਆ ਜਾਂਦੀ ਹੈ 16। ਹੁਣ 16 ਤਰੀਕ ਨੂੰ ਸ਼ਾਮ ਨੂੰ ਐਸ਼ਵਰਿਆ ਆਪਣੇ ਆਪ ਹੀ ਕਿਤੇ ਉਹ ਘਰ ਆ ਜਾਂਦੀ ਹੈ। ਘਰ ਆ ਕੇ ਬੜਾ ਘਰ ਦੇ ਉਹਨੂੰ ਪੁੱਛਦੇ ਨੇ ਕਿ ਤੂੰ ਕਿੱਥੇ ਗਈ ਸੀ, ਪਰ ਇਹ ਕਿਸੇ ਨੂੰ ਕੁਝ ਨਹੀਂ ਦੱਸਦੀ। ਤੇਜਸਵਰ ਵੀ ਐਸ਼ਵਰਿਆ ਨੂੰ ਪੁੱਛਦਾ ਹੈ ਕਿ ਜੇਕਰ ਤੈਨੂੰ ਵਿਆਹ ਤੋਂ ਕੋਈ ਇਤਰਾਜ਼ ਹੈ ਤੇ ਤੂੰ ਮਨਾ ਕਰ ਦੇ। ਹੁਣ ਐਸ਼ਵਰਿਆ ਇੱਥੇ ਫਿਰ ਤੇਜਸਵਰ ਨੂੰ ਫਸਾ ਲੈਂਦੀ ਹੈ ਆਪਣੀਆਂ ਗੱਲਾਂ ਦੇ ਵਿੱਚ ਤੇ ਉਹ ਕਹਿੰਦੀ ਹੈ ਕਿ ਤੇਰੇ ਮਾਪਿਓ ਦਹੇਜ ਮੰਗ ਰਹੇ ਸਨ ਤੇ ਮੇਰੇ ਮਾਪਿਓ ਇਹ ਦਹੇਜ ਕਿੱਥੋਂ ਦੇਣਗੇ, ਇਸ ਲਈ ਮੈਂ ਘਰੋਂ ਚਲੀ ਗਈ ਸੀ। ਹੁਣ ਇੱਥੇ ਤੇਜਸਵਰ ਫਿਰ ਆਪਣੇ ਮਾਪਿਓ ਤੇ ਹਾਵੀ ਹੋ ਜਾਂਦਾ ਹੈ ਤੇ ਉਹ ਕਹਿੰਦਾ ਹੈ ਕਿ ਮੈਂ ਵਿਆਹ ਕਰਵਾਵਾਂਗਾ ਤੇ ਐਸ਼ਵਰਿਆ ਦੇ ਨਾਲ ਹੀ ਕਰਾਵਾਂਗਾ। 18 ਮਈ ਨੂੰ ਇੱਕ ਮੰਦਿਰ ਦੇ ਵਿੱਚ ਜਾ ਕੇ ਦੋਨੇ ਪਰਿਵਾਰ ਇਹਨਾਂ ਦੋਨਾਂ ਦਾ ਵਿਆਹ ਕਰ ਦਿੰਦੇ ਨੇ। ਹੁਣ ਵਿਆਹ ਤੋਂ ਅਗਲਾ ਦਿਨ ਜਿਸ ਤਰ੍ਹਾਂ ਹੀ ਆਉਂਦਾ ਹੈ ਤਾਂ ਐਸ਼ਵਰਿਆ ਦਾ ਰੂਪ ਬਦਲ ਜਾਂਦਾ ਹੈ। ਇਹ ਹੁਣ ਆਪਣੇ ਬੰਦੇ ਨੂੰ ਆਪਣੇ ਲਾਗੇ ਨਹੀਂ ਲੱਗਣ ਦੇ ਰਹੀ ਸੀ। ਉਹ ਸੁਹਾਗ ਰਾਤ ਮਨਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਐਸ਼ਵਰਿਆ ਉਹਨੂੰ ਹੱਥ ਤੱਕ ਨਹੀਂ ਲਾਉਣ ਦੇ ਰਹੀ ਸੀ। ਹੁਣ ਇਸ ਜਗ੍ਹਾ ਤੇ ਆ ਕੇ ਤੇਜਸਵਰ ਨੂੰ ਆਪਣੇ ਮਾਪਿਓ ਦੀ ਗੱਲ ਚੇਤੇ ਆਉਂਦੀ ਹੈ ਕਿ ਉਹਦੇ ਮਾਪਿਓ ਨੇ ਲੱਖ ਕੋਸ਼ਿਸ਼ਾਂ ਕੀਤੀਆਂ ਸਨ ਕਿ ਇਹਦਾ ਵਿਆਹ ਨਾ ਹੋਵੇ, ਪਰ ਉਹਨੇ ਕਿਸੇ ਦੀ ਵੀ ਗੱਲ ਨਹੀਂ ਮੰਨੀ ਸੀ ਤੇ ਆਖਿਰਕਾਰ ਇਹਨੇ ਵਿਆਹ ਕਰਵਾ ਲਿਆ ਸੀ। ਹੁਣ ਦਿਨ ਲੰਘਦੇ ਜਾਂਦੇ ਨੇ ਤੇ ਇਸੇ ਤਰ੍ਹਾਂ ਹੀ ਔਖੇ ਸੌਖੇ ਇੱਕ ਮਹੀਨਾ ਲੰਘ ਜਾਂਦਾ ਹੈ, ਪਰ ਇਹ ਮਹੀਨੇ ਦੇ ਵਿੱਚ ਐਸ਼ਵਰਿਆ ਨੇ ਆਪਣੇ ਪਤੀ ਨੂੰ ਲਾਗੇ ਤੱਕ ਨਹੀਂ ਵੱਜਣ ਦਿੱਤਾ ਸੀ। ਹੁਣ ਤਰੀਕ ਆ ਜਾਂਦੀ ਹੈ 17 ਜੂਨ 2025 ਦੀ। 17 ਜੂਨ ਵਾਲੇ ਦਿਨ ਤੇਜਸਵਰ ਦੇ ਘਰ ਦੇ ਵਿੱਚ ਤਿੰਨ ਬੰਦੇ ਆਉਂਦੇ ਨੇ ਗੱਡੀ ਲੈ ਕੇ। ਇਹ ਤਿੰਨੇ ਜਾਣੇ ਤੇਜਸਵਰ ਨੂੰ ਨਾਲ ਲੈਂਦੇ ਨੇ ਤੇ ਆਪਣੇ ਨਾਲ ਕਿਤੇ ਲੈ ਜਾਂਦੇ ਨੇ, ਕਿਉਂਕਿ ਇਹ ਜ਼ਮੀਨ ਦਾ ਨਿਰੀਖਣ ਵਿਭਾਗ ਦੇ ਵਿੱਚ ਕੰਮ ਕਰਦਾ ਸੀ ਤੇ ਇਹਨੂੰ ਇਹ ਬੰਦੇ ਕਹਿੰਦੇ ਨੇ ਕਿ ਕਿਸੇ ਜ਼ਮੀਨ ਦਾ ਨਿਰੀਖਣ ਕਰਨਾ ਹੈ ਤੇ ਇਸੇ ਬਹਾਨੇ ਗੱਡੀ ਦੇ ਵਿੱਚ ਬਿਠਾ ਕੇ ਇਹਨੂੰ ਕਿਤੇ ਲੈ ਜਾਂਦੇ ਨੇ। ਪਰ ਇਸ ਦਿਨ ਤੋਂ ਬਾਅਦ ਤੇਜਸਵਰ ਘਰ ਨਹੀਂ ਆਇਆ। ਇਹਦਾ ਭਰਾ ਲਾਗੇ ਦੇ ਪੁਲਿਸ ਥਾਣੇ ਦੇ ਵਿੱਚ ਜਾਂਦਾ ਹੈ ਤੇ ਜਾ ਕੇ ਇਹਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦਾ ਹੈ। ਹੁਣ ਦਿਨ ਬੀਤਦੇ ਜਾਂਦੇ ਨੇ, ਪਰ ਪੁਲਿਸ ਵਾਲਿਆਂ ਨੂੰ ਤੇਜਸਵਰ ਦਾ ਕੁਝ ਪਤਾ ਨਹੀਂ ਚੱਲਦਾ। ਆਖਿਰਕਾਰ 21 ਜੂਨ ਨੂੰ ਆਂਧਰਾ ਪ੍ਰਦੇਸ਼ ਦੇ ਪਨੀਅਮ ਜਗ੍ਹਾ ਪੈਂਦੀ ਹੈ, ਉਸ ਜਗ੍ਹਾ ਦੇ ਵਿੱਚ ਇੱਕ ਨਹਿਰ ਜਾਂਦੀ ਹੈ। ਉਹ ਨਹਿਰ ਦੇ ਵਿੱਚੋਂ ਇੱਕ ਲਾਸ਼ ਮਿਲਦੀ ਹੈ। ਇਹ ਲਾਸ਼ 30-31 ਸਾਲ ਦੇ ਮੁੰਡੇ ਦੀ ਸੀ। ਇਹ ਬੋਡੀ ਦੀਆਂ ਜਦੋਂ ਲਾਗੇ ਚਾਗੇ ਥਾਣੇ ਦੇ ਵਿੱਚ ਫੋਟੋਆਂ ਭੇਜੀਆਂ ਜਾਂਦੀਆਂ ਨੇ ਤਾਂ ਆਖਿਰਕਾਰ ਤੇਜਸਵਰ ਦਾ ਭਰਾ ਇਸ ਬੋਡੀ ਦੀ ਸ਼ਨਾਖਤ ਕਰਦਾ ਹੈ ਤੇ ਕਹਿੰਦਾ ਹੈ ਕਿ ਇਹ ਬੋਡੀ ਉਹਦੇ ਹੀ ਭਰਾ ਤੇਜਸਵਰ ਦੀ ਹੈ। ਹੁਣ ਤੇਜਸਵਰ ਦੇ ਘਰ ਵਾਲੇ ਇਹ ਕੋਸ ਰਹੇ ਸਨ ਆਪਣੇ ਆਪ ਨੂੰ ਕਿ ਉਹ ਤੇਜਸਵਰ ਦਾ ਵਿਆਹ ਨਾ ਕਰਵਾਉਂਦੇ ਤਾਂ ਵਧੀਆ ਹੁੰਦਾ। ਘਰ ਵਾਲਿਆਂ ਨੂੰ ਸ਼ੱਕ ਸੀ ਉਹਨਾਂ ਦੀ ਆਪਣੀ ਨੂੰਹ ਦੇ ਉੱਤੇ। ਪੁਲਿਸ ਵਾਲੇ ਜਦੋਂ ਹੁਣ ਤਹਿਕੀਕਾਤ ਕਰਦੇ ਨੇ, ਇਹਨਾਂ ਦੀ ਜਿਹੜੀ ਨੂੰਹ ਸੀ ਐਸ਼ਵਰਿਆ, ਉਹਦੀਆਂ ਕਾਲ ਡਿਟੇਲ CDR ਕੱਢੀ ਜਾਂਦੀ ਹੈ ਤਾਂ ਪੁਲਿਸ ਵਾਲਿਆਂ ਨੂੰ ਇੱਕ ਨੰਬਰ ਮਿਲਦਾ ਹੈ, ਜਿਸ ਨੰਬਰ ਦੇ ਉੱਤੇ ਪਿਛਲੇ ਮਹੀਨੇ ਉਹਨੇ ਲਗਭਗ 2000 ਵਾਰ ਕਾਲ ਕੀਤੀ ਸੀ। ਹੁਣ ਪੁਲਿਸ ਵਾਲੇ ਇਸ ਨੰਬਰ ਦੀ ਜਾਂਚ ਪੜਤਾਲ ਕਰਦੇ ਨੇ, ਜਿਸ ਨੰਬਰ ਦੇ ਉੱਤੇ ਐਸ਼ਵਰਿਆ ਨੇ ਇੰਨੀਆਂ ਗੱਲਾਂ ਕੀਤੀਆਂ ਸਨ, ਤਾਂ ਇਹ ਨੰਬਰ ਇੱਕ NBSC bank ਦੇ ਮੈਨੇਜਰ ਦਾ ਨਿਕਲਦਾ ਹੈ, ਜਿਹਦਾ ਨਾਮ ਸੀ ਮਾਲਾ ਰਾਓ।
ਇਹ ਬੰਦਾ ਵਿਆਹਿਆ ਹੋਇਆ ਸੀ ਤੇ ਇਹ ਬੰਦੇ ਦੇ ਨਾਲ ਇਹਨੇ ਕੁਝ ਹੀ ਦਿਨਾਂ ਦੇ ਵਿੱਚ 2000 ਤੋਂ ਵੀ ਜ਼ਿਆਦਾ ਵਾਰ ਕਾਲ ਕੀਤੀ ਸੀ। ਹੁਣ ਪੁਲਿਸ ਵਾਲੇ ਐਸ਼ਵਰਿਆ ਨੂੰ ਪੁੱਛਦੇ ਨੇ ਕਿ ਤੇਰਾ ਇਸ ਬੰਦੇ ਦੇ ਨਾਲ ਕੀ ਰਿਸ਼ਤਾ ਹੈ, ਤੂੰ ਇੰਨੀ ਵਾਰ ਇਹਦੇ ਨਾਲ ਗੱਲਾਂ ਕੀਤੀਆਂ ਨੇ ਤੇ ਕਿਉਂ ਕੀਤੀਆਂ ਨੇ? ਇਹ ਦੱਸਦੀ ਹੈ ਕਿ ਇਹਨੂੰ ਇਹ ਪਿਆਰ ਕਰਦੀ ਹੈ। ਤੇ ਹੁਣ ਇਸ ਮਾਲਾ ਰਾਓ ਦੇ ਫੋਨ ਨੰਬਰ ਦੀ ਵੀ CDR ਕੱਢੀ ਜਾਂਦੀ ਹੈ ਤੇ ਇਹਦੇ ਨੰਬਰ ਤੋਂ ਇੱਕ ਗੱਲ ਪਤਾ ਲੱਗਦੀ ਹੈ ਕਿ ਇਹਦੀ ਜਿਹੜੀ ਮਾਂ ਸੀ ਸੁਜਾਤਾ, ਉਹਦੇ ਨਾਲ ਵੀ ਕਈ ਕਈ ਘੰਟੇ ਗੱਲਾਂ ਕਰਦਾ ਸੀ। ਹੁਣ ਇਸ ਬੈਂਕ menager ਨੂੰ ਫੜਿਆ ਜਾਂਦਾ ਹੈ ਤੇ ਇਹਦੇ ਕੋਲੋਂ ਜਦੋਂ ਸਖਤੀ ਦੇ ਨਾਲ ਪੁੱਛਿਆ ਜਾਂਦਾ ਹੈ ਤੇ ਇਹ ਹੁਣ ਦੱਸਦਾ ਹੈ ਕਿ ਇਹ ਐਸ਼ਵਰਿਆ ਕੁੜੀ ਦੇ ਨਾਲ ਨਾਲ ਉਹਦੀ ਮਾਂ ਸੁਜਾਤਾ ਦੇ ਨਾਲ ਵੀ ਗੱਲਾਂ ਕਰਦਾ ਸੀ ਤੇ ਇਹ ਦੋਨਾਂ ਨੂੰ ਹੀ ਇਹਨੇ ਆਪਣੇ ਪਿਆਰ ਦੇ ਜਾਲ ਦੇ ਵਿੱਚ ਫਸਾਇਆ ਹੋਇਆ ਸੀ ਤੇ ਦੋਨਾਂ ਨਾਲ ਹੀ ਇਹ ਸਰੀਰਕ ਸੰਬੰਧ ਵੀ ਬਣਾਉਂਦਾ ਸੀ। ਜਦੋਂ ਇਹਦੇ ਨਾਲ ਹੋਰ ਸਖਤੀ ਦੇ ਨਾਲ ਪੁੱਛਿਆ ਜਾਂਦਾ ਹੈ ਤਾਂ ਫਿਰ ਇਹ ਦੱਸਦਾ ਹੈ ਕਿ ਐਸ਼ਵਰਿਆ ਤੇ ਇਹਦੀ ਮਾਂ ਸੁਜਾਤਾ ਤੇ ਮਾਲਾ ਰਾਓ ਨੇ ਮਿਲ ਕੇ ਹੀ 2 ਲੱਖ ਰੁਪਏ ਤਿੰਨ ਬੰਦਿਆਂ ਨੂੰ ਦਿੱਤੇ ਸਨ ਤੇਜਸਵਰ ਨੂੰ ਮਰਵਾਉਣ ਦੇ ਲਈ। ਹੁਣ ਪੁਲਿਸ ਵਾਲੇ ਪੁੱਛਦੇ ਨੇ ਕਿ ਚਲੋ ਠੀਕ ਹੈ, ਤੇਰਾ ਇਹਨਾਂ ਦੋਨਾਂ ਔਰਤਾਂ ਦੇ ਨਾਲ ਸੰਬੰਧ ਸੀ ਤੇ ਤੂੰ ਤੇਜਸਵਰ ਨੂੰ ਮਰਵਾਇਆ ਵੀ, ਪਰ ਇਹਦੇ ਪਿੱਛੇ ਕਾਰਨ ਕੀ ਸੀ? ਤੁਸੀਂ ਤਿੰਨਾਂ ਨੇ ਮਿਲ ਕੇ ਤੇਜਸਵਰ ਨੂੰ ਹੀ ਕਿਉਂ ਮਰਵਾਇਆ? ਆਖਿਰ ਇੱਥੋਂ ਤੱਕ ਕੀ ਨੌਬਤ ਆ ਗਈ ਸੀ? ਹੁਣ ਇਹ ਮਾਲਾ ਰਾਓ ਦੱਸਦਾ ਹੈ ਕਿ ਉਹ ਪਹਿਲਾਂ ਦੀ ਤਰ੍ਹਾਂ ਹੀ ਮਾਂ ਧੀ ਦੇ ਨਾਲ ਸੰਬੰਧ ਰੱਖਣਾ ਚਾਹੁੰਦਾ ਸੀ। ਇਹ ਦੋਨੇ ਹੀ ਰਾਜੀ ਸਨ, ਪਰ ਹੁਣ ਇਹ ਸੋਚਦਾ ਹੈ ਕਿ ਜੇਕਰ ਤੇਜਸਵਰ ਨੂੰ ਮਾਰ ਦਿੱਤਾ ਜਾਵੇ ਤੇ ਤੇਜਸਵਰ ਦੀ ਜਿੰਨੀ ਵੀ ਪ੍ਰਾਪਰਟੀ ਹੈ, ਜਿੰਨੀ ਵੀ ਜ਼ਮੀਨ ਦਾਤ ਹੈ, ਉਹ ਸਾਰੀ ਹੀ ਐਸ਼ਵਰਿਆ ਦੇ ਨਾਮ ਹੋ ਜਾਵੇਗੀ। ਇਸ ਲਈ ਇਹ ਹੁਣ ਪਲਾਨ ਬਣਾਉਂਦੇ ਨੇ ਤਿੰਨੇ ਜਾਣੇ ਕਿ ਇਹ ਐਸ਼ਵਰਿਆ ਦਾ ਵਿਆਹ ਤੇਜਸਵਰ ਦੇ ਨਾਲ ਕਰ ਦੇਣਗੇ ਤੇ ਉਸ ਤੋਂ ਬਾਅਦ ਤੇਜਸਵਰ ਨੂੰ ਮਾਰ ਦੇਣਗੇ, ਜਿਸ ਤੋਂ ਬਾਅਦ ਇਹ ਸਾਰੀ ਪ੍ਰਾਪਰਟੀ ਐਸ਼ਵਰਿਆ ਦੇ ਕੋਲ ਆ ਜਾਏਗੀ ਤੇ ਇਹ ਫਿਰ ਤਿੰਨੇ ਜਾਣੇ ਮਿਲ ਕੇ ਐਸ਼ ਕਰਨਗੇ। ਇਹਨਾਂ ਨੇ ਇਹ ਪਲਾਨ ਪਰਫੈਕਟ ਪਲਾਨ ਬਣਾਇਆ ਸੀ, ਪਰ ਕਹਿੰਦੇ ਨੇ ਕਿ ਕਾਤਲ ਜਿੰਨਾ ਮਰਜ਼ੀ ਸ਼ਾਤਰ ਹੋਵੇ, ਫਿਰ ਵੀ ਉਹ ਕਿਤੇ ਨਾ ਕਿਤੇ ਆਪਣਾ ਸਬੂਤ ਛੱਡ ਹੀ ਜਾਂਦਾ ਹੈ ਤੇ ਇੱਥੇ ਵੀ ਕੁਝ ਇਹਨਾਂ ਤਿੰਨਾਂ ਦੇ ਨਾਲ ਹੀ ਇਦਾਂ ਹੀ ਹੋਇਆ ਸੀ। ਇੱਥੇ ਬੈਂਕ ਦੇ ਵਿੱਚ ਕੰਮ ਕਰਨ ਵਾਲੀ ਸੁਜਾਤਾ ਮਾਂ ਨੇ ਆਪਣੀ ਧੀ ਨੂੰ ਕੀ ਸਮਝਾਉਣਾ ਸੀ, ਉਹ ਤੇ ਆਪ ਵੀ ਇਹਦੇ ਨਾਲ ਮਿਲ ਕੇ ਹੀ ਗੰਦੀਆਂ ਕਰਤੂਤਾਂ ਦੇ ਵਿੱਚ ਸਾਥ ਦਿੰਦੀ ਸੀ। ਬਾਕੀ ਤੁਹਾਡਾ ਕੀ ਕਹਿਣਾ ਹੈ ਇਹੋ ਜਿਹੀ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।